ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਬਾਕੀ ਖੇਤਾਂ ਕਿ ਨਹੀਂ ਪਹੁੰਚੇ ਵੇ ਆ। ਚਲੋ ਅਖੰਡ ਪਾਠ ਸਾਹਿਬ ਚੱਲਦੇ ਆਪਣੇ ਮੰਡ ਵਾਲੇ ਗੁਰਦੁਆਰਾ ਸਾਹਿਬ 'ਚ ਵੀ, ਰਸਤੇ 'ਚ ਆਪਣੇ ਖੇਤ ਆਉਂਦੇ, ਉੱਧਰ ਗੇੜਾ ਮਾਰ ਜਾਂਦੇ ਆ। ਬਾਕੀ ਮੌਸਮ ਅੱਜ ਫਿਰ ਵਿਗੜਿਆ ਵਾ ਸਾਡੇ, ਬੱਦਲਵਾਈ ਜੀ ਹੋਈ ਵੀ, ਸਵੇਰੋਂ ਲੱਗ ਜਾਂਦੇ ਕਿਣੀਆਂ ਜੇ ਪੈਣ, ਜਾਣੀ ਭੂਰ ਜੀ ਪੈ ਕੇ ਹਟ ਗਈ, ਬਹੁਤਾ ਨਹੀਂ ਪਿਆ ਹੈਗਾ। ਵੀ ਜਿਹੜਾ ਪਹਿਲਾ ਮੀਂਹ ਤਾਂ ਸਾਡੇ ਉਹ ਵੀ ਨਹੀਂ ਪਿਆ ਹੈਗਾ ਬਹੁਤਾ। ਜਿਨ੍ਹਾਂ ਨੇ ਮਾੜਾ ਮੋਟਾ ਬੂਟਿਆਂ ਵਾਲੇ ਨੂੰ ਪਾਣੀ ਲਾਇਆ ਤਾਂ ਕਿਤੇ ਉਹ ਕਣਕਾਂ ਟੇਢੀਆਂ ਹੋਈਆਂ ਨਹੀਂ, ਬਾਕੀ ਸਾਡੇ ਠੀਕ ਖੜੀਆਂ ਕਣਕਾਂ। ਵੀ ਆਪਾਂ ਨੇ ਪਿੱਛੇ ਦਿਖਾਇਆ ਵੀ ਤਾਂ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਭ ਕੋ। ਇੱਕ ਵੀਰ ਦਾ ਵਿੱਚ ਕਮੈਂਟ ਵੀ ਆਇਆ, ਕਹਿੰਦਾ ਮਾਸੜ ਕਣਕ ਨੂੰ ਪਾਣੀ ਲਾਇਆ ਵਾ? ਨਹੀਂ, ਆਪਾਂ ਨੇ ਪਾਣੀ ਲਾਇਆ ਵੀ ਨਹੀਂ ਤਾਂ ਜੀ। ਉਹ ਡਿੱਗੀ ਵਿੱਚ ਉਹੀ ਮੀਂਹ ਦਾ ਪਾਣੀ ਮਾੜਾ ਮੋਟਾ ਖੜਾ ਹੋਣਾ, ਜਿਹੜੀ ਭੂਰ ਜੀ ਪਈ ਵੀ ਤੀ। ਵੀ ਪਾਣੀ ਲੱਗੇ ਨੂੰ ਟਾਈਮ ਹੋ ਗਿਆ। ਜੇ ਪਾਣੀ ਲੱਗਿਆ ਹੁੰਦਾ ਫਿਰ ਤਾਂ ਕਣਕ ਵਿਛ ਜਾਣੀ ਤੀ ਕੱਦੀ, ਕਿਉਂ ਕਣਕਾਂ ਸਾਡੇ ਭਾਰੀਆਂ ਹੋਈਆਂ, ਉੱਪਰ ਤੇ ਬੱਲਾਂ ਨਿਸਰੀਆਂ ਸਾਰਿਆਂ ਨੂੰ। ਜੇ ਤਾਂ ਕਣਕ ਨਿਸਰਨੇ ਤੇ ਖੜੀ ਆ ਫਿਰ ਤਾਂ ਚਲੋ ਸਰ ਜਾਂਦਾ, ਨਿਸਰੀ ਹੋਈ ਕਣਕ ਨੂੰ ਤਾਂ ਬਹੁਤ ਦੇਖ ਕੇ ਪਾਣੀ ਲਾਉਣਾ ਪੈਂਦਾ, ਮਾੜੀ ਮੋਟੀ ਹਵਾ ਵਿੱਚ ਆਪਣੇ ਵਜਨ ਗਲੇ ਗਿਰੀ ਜਾਂਦੀ ਹੈ। ਬਾਕੀ ਇੱਕ ਆਪਾਂ ਨੇ ਕੱਲ੍ਹ ਚੱਕੀ ਦੀ ਵੀਡੀਓ ਪਾਈ ਸੀ ਤੁਹਾਨੂੰ ਵੀ ਕਿਸੇ ਨੇ ਚੱਕੀ ਲੈਣੀ ਹੋਵੇ, ਉਹ ਕੱਲ੍ਹ ਦੀ ਵੀਡੀਓ ਵਿੱਚ ਹੈ, ਨੰਬਰ ਵੀ ਬਾਈਆਂ ਦੇ ਵਿੱਚ ਉਹਦੇ ਲੱਤਾ ਹੋਇਆ। ਬਾਕੀ ਅੱਜ ਭਾਈ ਇੱਕ ਆਪਣੀ ਮੇਰੇ ਕੋਲ ਮਸ਼ੀਨ ਆਈ ਹੈ ਤੂੜੀ ਬਣਾਉਣ ਵਾਲੀ, ਕੇ ਐਸ ਦੀ ਮਸ਼ੀਨ ਹੈ, ਮਾਡਲ ਹੈਗਾ ਦੋ ਹਜ਼ਾਰ ਦਸ ਉਹਦਾ। ਵੀ ਮਸ਼ੀਨ ਦੀ ਹਾਲਤ ਵਧੀਆ, ਸਾਰੀ ਰਿਪੇਅਰ ਕਰਾਈ ਬਾਈ ਕਹਿੰਦਾ ਐਨ ਓਕੇ ਹੈ। ਵੀ ਇੱਕ ਬਲੇਟ ਬਦਲਣੇ ਵਾਲੇ ਆ, ਬਲੇਟ ਬਦਲ ਕੇ ਮਸ਼ੀਨ ਚਾਲੂ ਹੈ, ਕੋਈ ਕੁਛ ਨਹੀਂ ਕਰਾਉਣ ਦੀ ਲੋੜ ਹੈਗੀ, ਵੀ ਸਾਰਾ ਕੁਝ ਓਕੇ ਹੈ। ਇੱਕ ਟਰਾਲੀ ਹੈ ਬਾਰਾਂ ਸਾਢੇ ਛੇ ਦੀ, ਸਣੇ ਜਾਲ। ਵੀ ਇਹ ਦੋਹੇ ਚੀਜ਼ਾਂ ਦਾ ਰੇਟ ਦੋ ਲੱਖ ਰੁਪਏ ਮੰਗਿਆ ਉਹਨਾਂ ਨੇ, ਬਾਕੀ ਕਹਿੰਦੇ ਮੌਕੇ ਘੱਟ ਵੱਧ ਹੋ ਜਾਊਗਾ। ਉਹ ਮੈਂ ਤੁਹਾਨੂੰ ਪਾਉਂਗਾ ਵੀਡੀਓ ਦੇ ਵਿੱਚ। ਟਰਾਲੀ ਵੀ ਕੇ ਐਸ ਦੀ ਮਸ਼ੀਨ ਹੈ ਜਿਹੜੀ, ਜੇ ਕਿਸੇ ਵੀਰ ਨਾਲ ਲੈਣੀ ਹੋਵੇ ਉਹ ਬਾਈਆਂ ਦੇ ਨਾਲ ਸੰਪਰਕ ਕਰ ਲਿਓ ਬਾਈ। ਨੰਬਰ ਹੈਗਾ ਬਾਈ ਦਾ ਪਚਾਨਵੇਂ ਨੌਂ ਸੌ ਛੱਬੀ ਛਿਆਸੀ ਜ਼ੀਰੋ ਜ਼ੀਰੋ ਚਾਰ, ਪਚਾਨਵੇਂ ਨੌਂ ਸੌ ਛੱਬੀ ਛਿਆਸੀ ਜ਼ੀਰੋ ਜ਼ੀਰੋ ਚਾਰ। ਇੱਕ ਨੰਬਰ ਬਾਈ ਦਾ ਹੋਰ ਹੈਗਾ ਅਠਾਨਵੇਂ ਸੱਤ ਸੌ ਪਚਾਸੀ ਬਿਆਲੀ ਪੰਜ ਸੌ ਤਰਵੰਜਾ, ਅਠਾਨਵੇਂ ਸੱਤ ਸੌ ਪਚਾਸੀ ਬਿਆਲੀ ਪੰਜ ਸੌ ਤਰਵੰਜਾ। ਇਹ ਨੰਬਰ ਉਹ ਬਾਈ ਦਾ ਸੰਪਰਕ ਕਰ ਲਿਓ ਬਾਈ। ਕੇ ਐਸ ਦੀ ਮਸ਼ੀਨ ਆ ਬਾਈ ਦੇ ਕੋਲ, ਵੀ ਰਿਪੇਅਰ ਸਾਰੀ ਓਕੇ ਆ ਕਹਿੰਦੇ, ਇੱਕ ਬਲੇਟ ਬਦਲ ਕੇ ਚੱਲਣੇ ਵਾਲੀ ਹੈ। ਇੱਕ ਟਰਾਲੀ ਆ ਉਹਨਾਂ ਕੋਲ, ਟਰਾਲੀ ਦੀ ਹਾਲਤ ਵੀ ਵਧੀਆ, ਸਾਢੇ ਬਾਰਾਂ ਸਾਢੇ ਛੇ ਦੀ ਟਰਾਲੀ ਹੈ, ਜਾਲ ਹੈਗਾ ਉੱਪਰ ਲੱਗਿਆ ਵਾ। ਜੇ ਕਿਸੇ ਵੀਰ ਨਾਲ ਤੂੜੀ ਵਾਲੇ ਨਾਲ ਲੈਣੀ ਹੋਵੇ, ਬਣਾਉਣੀ ਹੋਵੇ ਤੂੜੀ, ਮਸ਼ੀਨ ਲੈਣੀ ਹੋਵੇ, ਜੇ ਟਰਾਲੀ ਲੈਣੀ ਹੋਵੇ, ਸੰਪਰਕ ਕਰ ਲਿਓ। ਜਾਣੀ ਕੱਲੀ ਟਰਾਲੀ ਦਾ ਉਹਨਾਂ ਨੇ ਅੱਸੀ ਹਜ਼ਾਰ ਮੰਗਿਆ ਸਣੇ ਜਾਲ, ਜਿਹੜੀ ਮਸ਼ੀਨ ਹੈ ਮਸ਼ੀਨ ਦਾ ਮੰਗਿਆ ਉਹਨਾਂ ਨੇ ਇੱਕ ਵੀਹ, ਬਾਕੀ ਘੱਟ ਵੱਧ ਹੋ ਜਾਊਗਾ, ਉਹ ਫੋਨ 'ਤੇ ਗੱਲਬਾਤ ਕਰ ਲਿਓ। ਬਾਕੀ ਦੇਖਦੇ ਬਾਈ ਮੌਸਮ ਕਿਆ ਕਹਿੰਦਾ, ਵਿਗੜੀ ਜਾਂਦਾ ਮੌਸਮ, ਧੁੱਪਾਂ 'ਚ ਜਾਨ ਜੀ ਹੈ ਨਹੀਂ ਉਨੀ। ਚਲੋ ਜਿਹੜੀ ਕਦੇ ਬਾਹਰ ਨੂੰ ਨਿਕਲਣਾ, ਜਲੰਧਰ ਕਿੰਨੀ ਅਹਣ ਪਈ ਹੈ, ਅੱਜ ਠਾਰੀ ਹੈਗੀ ਹੈ, ਠਾਰੀ ਦਾ ਜ਼ਰੂਰੀ ਹੈ। ਕਣਕਾਂ ਲੱਗ ਜਾਂਦੇ ਨਹੀਂ, ਹਰੇਕ ਕਹਿੰਦਾ ਵੀ ਭਾਰ ਜਿਹੜਾ ਆਪਣਾ ਝਾੜ ਘਟੂਗਾ, ਪਰ ਅੱਜ ਹਰੇਕ ਕਹਿੰਦਾ ਵੀ ਠੀਕ ਹੈ, ਵਧੀਆ, ਇੱਕ ਨੇ ਦਸ ਕੁ ਦਿਨ ਪੈ ਜਾਵੇ ਠੰਡ ਹੋਰ ਤਾਂ ਵਧੀਆ ਹੋ ਜਾਊਗਾ, ਠੀਕ ਹੈ ਨਾ। ਬਾਕੀ ਚਲੋ ਦਿਖਾਉਂਦੇ ਜੀ ਹੋਰ ਕਾਰੋਬਾਰ ਜਿਹੜੇ ਚੱਲਦੇ ਆ। ਗੱਡੀ ਹਲੇ ਆਪਣੀ ਅੱਜ ਮੈਨੂੰ ਲੱਗਦੀ ਨਹੀਂ, ਕਹਿੰਦੇ ਉਹ ਕਰਿਆ ਤਾਂ ਫੋਨ ਆਪਾਂ ਨੇ, ਉਹ ਮਿਲੂਗੀ ਸੋਮਵਾਰ ਔਰ ਮੰਗਲਵਾਰ ਦੇ ਗੇੜ 'ਚ। ਵੀ ਇੱਕ ਆਪਾਂ ਨੇ ਜਾਣਾ ਸੋਮਵਾਰ ਨੂੰ ਮੁਕਤਸਰ ਏਰੀਏ ਨੂੰ, ਕਿ ਉਹ ਜਿਹੜਾ ਆਪਾਂ ਭਾਣਜੀ ਦਾ ਵਿਆਹ ਕਰਿਆ ਤਾ ਉਹ ਫਿਰ ਮਿਲਣੀਆਂ ਕਰਨ ਜਾਂਦੇ ਹੁੰਦੇ ਆ। ਮੈਂ ਤਾਂ ਗਿਆ ਤਾਂ ਘਰ ਦੇ ਘਰ ਦੇ, ਮੈਂ ਇੱਕ ਗੱਡੀ ਲੈ ਕੇ ਜਾਇਆ ਉਹ, ਪਰ ਕਾਹਨੂੰ ਹਟਦੇ ਆ। ਹੁਣ ਤਿੰਨ ਚਾਰ ਗੱਡੀਆਂ ਕਹਿੰਦੇ ਆਪਾਂ ਨੂੰ, ਹੁਣ ਟੈਂਪੂ ਟਰੈਵਲ ਜੀ ਕਰੀ ਵੀ ਆ। ਵੀ ਸੋਮਵਾਰ ਨੂੰ ਸਵੇਰੇ ਸੱਤ ਵਜੇ ਤੁਰਾਂਗੇ, ਉਹੀ ਰਾਤ ਦੇ ਅੱਠ ਨੌ ਵੱਜ ਜਾਣੇ ਮੁੜ ਕੇ ਆਉਂਦੇ ਨੂੰ, ਕਿਉਂ ਬਾਟ ਜ਼ਿਆਦਾ ਲੰਬੀ ਹੈ। ਫਿਰ ਜੇ ਤਾਂ ਗੱਡੀਆਂ ਛੋਟੀਆਂ ਹੋਣ ਫਿਰ ਤਾਂ ਥੋੜ੍ਹੀ ਛੇਤੀ ਚਲੀ ਜਾਂਦੀਆਂ, ਹੋਰ ਘੰਟੇ ਖੰਡ ਦਾ ਫਰਕ ਪਾ ਜਾਂਦੀ ਹੈ। ਥੋੜ੍ਹੀ ਬੜੀ ਗੱਡੀ ਹੈ ਫਿਰ ਉਹ ਤੁਹਾਨੂੰ ਪਤਾ ਹੀ ਥੋੜ੍ਹਾ ਟਾਈਮ ਵੱਧ ਲਾ ਜਾਂਦੀ ਹੈ। ਚਲੋ ਬਾਕੀ ਦੇਖਦੇ ਜੀ ਫਿਰ ਮੁਕਤਸਰ ਨੂੰ ਚੱਲਦੇ ਆ ਸੋਮਵਾਰ ਨੂੰ। ਵੀ ਕਈ ਵੀਰਾਂ ਨੇ ਉੱਧਰ ਦੇ ਹੀ ਫੋਨ ਆਉਂਦੇ ਰਹਿੰਦੇ ਆ, ਦੇਖਾਂਗੇ ਜੀ ਟਾਈਮ ਹੋਇਆ ਕਿਤੇ, ਪਰ ਹੁਣ ਮੈਨੂੰ ਬਾਟ ਦਾ ਨਹੀਂ ਨਾ ਪਤਾ ਵੀ ਜਾਣਾ ਕਿਹੜੇ ਰਸਤੇ ਨੂੰ ਹੈ, ਉਹ ਗੱਡੀ ਵਾਲੇ ਨੇ ਜਾਣਾ। ਵੀ ਸੋਮਵਾਰ ਨੂੰ ਮੁਕਤਸਰ ਨੂੰ ਜਾਣਾ। ਬਾਕੀ ਦਿਖਾਉਂਦੇ ਜੀ ਹੋਰ ਕਾਰੋਬਾਰ ਜਿਹੜੇ ਚੱਲਦੇ ਆਪਾਂ ਦਿੰਦੇ ਤੁਹਾਨੂੰ ਸਾਰੇ ਅੱਜ। ਲੋ ਬਾਈ ਜੀ, ਅੱਜ ਤੁਹਾਨੂੰ ਮਿਲਾਉਂਦੇ ਆ ਸੱਤ ਸੌ ਪੈਂਤੀ ਨੂੰ। ਬਹੁਤ ਦੇਰ ਹੋ ਗਏ ਵਿਆਹ ਦੇ ਵਿੱਚ ਅਸੀਂ ਵੀ ਉੱਧਰ ਉਲਝੇ ਵੇ ਤੇ ਵੀ ਟੱਕਰੇ ਨਹੀਂ ਹੋਏ ਹੈਗੇ। ਇਹ ਲੱਗਿਆ ਮੱਕੀ ਬੀਜਣ, ਮੱਕੀ ਨੂੰ ਕਰਤਾ ਕੰਮ ਲੇਟ ਹੀ ਨਾ ਬਹੁਤ। ਚਲੋ ਖੇਤ ਗਿੱਲਾ ਦਾ, ਬੱਤ ਨਹੀਂ ਆਇਆ ਉਹਦੇ ਕਰਕੇ ਮੰਨ ਲਓ ਦੀ ਤਾਂ ਕਰਕੇ ਚੱਲਿਆ। ਚਲੋ ਕੰਮ ਇੱਕ ਕੰਮ ਦੋ ਕਾਜ ਹੋ ਜਾਂਦੇ, ਫਿਰ ਰੇਹ ਰਹਿ ਜਾਣਾ ਤਾਂ ਛੇਤੀ ਬੀਜ ਦਿੰਦਾ, ਪਰ ਹੁਣ ਰੇਹ ਵੀ ਪੈ ਗਿਆ ਦੇਸੀ ਨਾਲੇ ਬੂਟੇ ਨੂੰ ਵਧੀਆ। ਮੱਕੀ ਦਾ ਇੱਕ ਆਪਾਂ ਉਹ ਹੈ ਫਸਲ ਜਿਹੜਾ ਰੇਹ ਲੱਗ ਗਿਆ ਨਾ ਬੂਟੇ ਨੂੰ, ਇਹ ਬਹੁਤ ਵਧੀਆ ਚੀਜ਼ ਹੈ। ਆਪਾਂ ਨੇ ਵੀ ਐਤਕੀ ਪਾਉਣਾ ਕੁਛ ਹੋ ਜਵੇ, ਦੋ ਸਾਲ ਹੋ ਗਏ ਇੱਕੜੇ ਰਹਿ ਗਿਆ ਪਿੱਛੇ ਪਾਉਣੇ ਦੇ। ਲਓ ਜੀ, ਛਿੱਟਾ ਦੇਣ ਲੱਗਿਆ ਮੁੰਡਾ, ਥੈਲੀ ਦੇ ਕੋਲੇ ਕੱਛ 'ਚ ਫੜੀ ਵੀ ਹੈ। ਬਹੁਤ ਕੀਮਤੀ ਬੀਜ ਲੱਗਦਾ, ਨਹੀਂ ਤਾਂ ਝੋਲੀ 'ਚ ਪਾ ਕੇ ਦੇ ਦਿੰਦਾ ਛਿੱਟਾ। ਪਰ ਚਲੋ ਇੱਥੇ ਹਿਸਾਬ ਜਿਹਾ ਹੋ ਜਾਂਦਾ ਕਿ ਉਹ ਕਿਆਰੇ ਗਿਣ ਹੋ ਜਾਂਦੇ ਆ, ਉਹਦੇ ਹਿਸਾਬ ਨਾਲ ਪਤਾ ਲੱਗ ਜਾਂਦਾ ਵੀ ਥੈਲੀ ਇੰਨੀ ਕੁ 'ਚ ਪੈਣੀ ਹੈ, ਝੋਲੀ 'ਚ ਫਿਰ ਇਕੱਠਾ ਸਮਾਨ ਪਤਾ ਨਹੀਂ ਲੱਗਦਾ ਹੈਗਾ। ਉਹ ਆ ਛਿੱਟਾ ਕਿਹੜੇ ਢੰਗ ਕਰ ਦਿੰਦਾ ਉਹ ਮਾਂ, ਛਿੱਟਾ ਕਿਸੇ ਦੇ ਹਿਸਾਬ ਨਾਲ ਦਿੰਦਾ, ਇੱਕ ਮੂਹਰੀ ਚੜਾਈ ਵੀ ਇੱਕ ਕੁਕਰੀ ਵੀ ਹੈ, ਕੋਈ ਹੁੰਦਾ ਜਾਂ ਨਾ ਗੰਨਾ ਬੀਜਿਆ ਕਰਦੇ ਤੇ ਗੰਨਾ ਬਲਦਾ ਗੱਲ ਉਹਨੂੰ ਗੰਨੇ ਬੰਨਿਆ ਕਰਦੇ ਤੇ ਫਾਲੇ ਦੇ ਕੋਲ, ਮਹਾ ਕਿਤੇ ਉਹੀ ਸਗਨ ਦਾ ਵੀ ਕਰਿਆ ਵਾ ਕੋਈ ਵੀ ਇੱਕ ਮੂਹਰੀ ਚੜਾ ਕੇ ਵਾਲਾ।
ਅਗਲੇ ਸਗਾ ਨਾ।
ਅੱਛਾ, ਲੇਟ ਕਰਤਾ ਕੰਮ ਕਿ ਖੇਤੇ ਬੱਤ ਹੋਣਾ ਆ।
ਹੂੰ। ਨਾ ਨਾ, ਫਿਰ ਰੇਹ ਰੂ ਜਿਹਾ ਲੱਗ ਗਏ ਤੇ ਪਾਉਣ,
ਬਹੁਤ ਵਧੀਆ ਹੋ ਗਿਆ ਰੇਹ ਦਾ ਕੰਮ ਤੇਰਾ ਵਧੀਆ ਹੋ ਗਿਆ, ਮੇਰੇ ਰਹੇ ਗਏ ਰੇਹ ਬੂਟੇ ਵਿੱਚ ਪੈਣੇ ਤੇ ਐਗਤੀ ਪਾਉਂਗੇ।
ਇਹਦੇ ਕਰਕੇ ਹੀ ਫਿਰ ਹੁਣ ਲੇਟ ਹੋ ਗਿਆ ਦਸ ਪੰਦਰਾਂ ਦਿਨ।
ਕਿੰਨਾ ਬੀਜ ਪਾਤਾ ਹੁਣ ਤੈਂ?
ਚਾਲੀ ਕਿੱਲੋ।
ਚਾਲੀ ਕਿਲੋ, ਵਧੀਆ ਠੀਕ ਹੈ। ਕਿੰਨੀ ਥੈਲੀ ਆ? ਅੱਠ ਕਿਲੋ ਦੀ, ਸੱਤ ਕਿਲੋ ਦੀ ਹੈ।
ਸੱਤ ਕਿੱਲੋ ਦੀ ਹੈ।
ਥੈਲੀ ਦੇ ਹਿਸਾਬ ਨਾਲ ਮਿਣਿਆ ਵਾ ਕਿਆਰਾ ਕਿਆ ਕਿਆਰਾ ਚ ਗਿਰਦੇ ਇੱਕ ਥੈਲੀ।
ਹੈ ਚਾਰ ਚ ਡਬਲ ਕਰ ਦੇਣਾ ਮੈਂ ਦੂਰ ਵੱਧ।
ਠੀਕ ਹੈ ਠੀਕ ਹੈ, ਵਧੀਆ ਬੀਜ ਤਾਂ ਵੀ ਸੋਹਣਾ ਗਿਰਦਾ ਜਾਂਦਾ, ਹਲੇ ਡਬਲ ਹੋਣਾ ਹੈ।
ਹਾਂ, ਹਜੇ ਇੱਕ ਥੈਲੀ ਗਿਰੀ ਆ ਬਸ, ਇਹਨੇ ਇੱਕ ਆ ਗੇੜਾ ਹੋਰ ਲਾਉਣਾ ਨਾ।
ਹੁਣ ਇਹ ਤਵੀਆਂ ਗਲੇ ਪਾਉਣਾ।
ਰੂਟਾ ਜੱਗੇ ਤੇ ਬੋਲ ਦੇਣਾ ਰੂਟਾ ਮੀਟਰ ਨਾਲ ਤਵੀ ਨਾਲ ਆਪਾਂ ਗੱਲ ਹੀ ਨਹੀਂ ਬਣਨੀ।
ਠੀਕ ਹੈ ਠੀਕ ਹੈ, ਉਹ ਖਲਾ ਲਈ ਮੈਂ ਕਹਿੰਦਾ ਸਾਈਡ ਵਾਲੀ ਤਵੀ ਹੈ ਨਾ, ਉਹ ਜੜ ਨਹੀਂ ਵੱਢੂਗੀ।
ਹਾਂ ਆਹੋ,
ਜੇ ਵਢਾਉਣੀ ਆ ਉੱਪਰ ਛੰਗ ਨਹੀਂ ਤਾਂ ਦੇਖ ਲਾ ਵੀ ਲਈ, ਫਿਰ ਜੜ ਤੱਕ ਵਧੀਆ ਕਰ ਦੂ।
ਮੈਂ ਤਾਂ ਕਹਿੰਦਾ ਇੰਨੇ ਕੇ ਬਾਵਜੂਦ ਤਾਂ ਵੀ ਵਧੀਆ।
ਆ ਤਾਂ ਬਹਿ ਜਾਣਾ, ਇਹਦੇ ਨਾਲ ਵੱਧ ਬਹਿ ਜਾਣਾ। ਡੌਲਾਂ ਪਾਉਂਗਾ ਫਿਰ ਬੂਟਾ ਕਿ ਇੱਕ ਨੇ।
ਇੱਕ ਪਾਉਣੇ ਬਸ, ਪਹਿਲਾਂ ਵੀ ਇੱਕੇ ਸੀ
ਠੀਕ ਹੈ, ਵਧੀਆ ਵਧੀਆ ਠੀਕ ਹੈ।
ਰੇਹ ਕਰਕੇ ਥੋੜਾ ਜਿਹਾ ਕੰਮ।
ਉਹ ਬਹੁਤ ਵਧੀਆ ਕਿਹਾ, ਜੇ ਪੰਜ ਸੱਤ ਦਿਨ ਲੇਟ ਹੋ ਗਿਆ ਨਾ, ਰੇਹ ਪੈ ਗਿਆ, ਬਹੁਤ ਵਧੀਆ ਯਾਰ।
ਹੁਣ ਤੇ ਫਿਰ ਕਦ ਪੈਣਾ।
ਹਾਂ, ਮੇਰੇ ਬਾਜਰੇ ਦੇ ਬਾਅਦ ਮੈਂ ਛੇਦੇ ਕੇ ਫੇਰ ਬੀਜਤਾ ਫਸਲ, ਕਣਕ ਬੀਜੋਗੀ, ਰੇਹ ਪਿਆ ਹੀ ਨਹੀਂ ਹੈਗਾ। ਐਗਦੀ ਪਾਉਣਾ ਵੀ ਕਿੰਨਾ।
ਪੰਜ ਟਰਾਲੇ ਪਾਤੇ ਮੈਂ ਅੱਜ, ਪੰਜ ਪੰਜ ਇਹਦੇ ਪਾਤੇ, ਦੋ ਜਵੀ ਵਾਲੇ ਚ ਤਾਰਤੇ।
ਠੀਕ ਹੈ, ਵਧੀਆ ਹੋ ਗਿਆ। ਇਹ ਕੀਲਾ ਹੈ ਤੇਰਾ ਪੂਰਾ।
ਹਾਂ, ਪੰਜ ਤਾਂ ਠੀਕ ਆ।
ਠੀਕ ਹੈ, ਬਹੁਤ ਹੈ।
ਮੈਂ ਕਿਹਾ ਜੇ ਸਵਾਗਾ ਮਾਰਿਆ ਧਰਤੀ ਦਿਖਦੀ ਨਹੀਂ ਸੀ, ਪਤਾ ਹੁਣ ਚੱਲ ਬਾਏ ਤੇ ਲੱਗ ਗਈ।
ਹੂੰ, ਨਹੀਂ ਰਲ ਗਿਆ ਨਾ ਵਿੱਚ।
ਹੂੰ,
ਅੱਛਾ, ਆਪਣੇ ਬੂਟੇ ਹਲੇ ਫੁੱਟਣ ਨਹੀਂ ਲੱਗੇ ਹੈਗੇ, ਮੰਡ ਵਾਲਿਆਂ ਨੇ ਲਾਏ ਉੱਥੇ ਗੁਰਦੁਆਰਾ ਸਾਹਿਬ ਦੇ ਲਾਗ, ਸਾਰੇ ਹੀ ਫੁੱਟੇ ਵੇ, ਸਾਰੇ ਪੱਤੇ ਨਿਕਲੇ।
ਉਹ ਡਬੋ ਡਬੂਏ ਵੇ ਹੋ ਗਏ ਸਾਰੇ।
ਇਹ ਹੋ ਸਕਦਾ ਹਨਾ ਜਿਹੜੇ ਸਾਰੇ ਡਬੋਏ ਵੀ ਹੋਣੇ ਉਹਨਾਂ ਨੇ।
ਇੱਕ ਉੱਥੇ ਮੈਂ ਲਾਈ ਵੀ ਡੇਕ, ਉਹ ਦੇਖੀ ਉੱਪਰ ਤੇ ਉਹਨੂੰ ਆ ਗਈ ਦਾੜੀ ਜੀ ਨੂੰ।
ਉਹ ਤਾਂ ਭਲਾ ਹੁਣ ਸਾਡੇ ਘਰਾਂ ਕਿੰਨੂਆਂ ਦਾ ਬੂਟਾ ਲੱਗਾ ਪਿਆ, ਅੰਬ ਲੱਗਿਆ, ਉਹ ਲੱਗ ਗਏ ਸਾਰੇ ਬੂਟੇ, ਤੂੰ ਤਾਂ ਫੁੱਟਣ ਲੱਗ ਗਏ।
ਇਹਨਾਂ ਨੂੰ ਨਹੀਂ ਆਏ ਹਜੇ ਆ ਪਰੰਡੇ ਆਏ, ਇਹਨਾਂ ਨੂੰ ਵੀ ਨਹੀਂ ਆਏ।
ਹਲੇ ਇਹਨਾਂ ਨੂੰ ਨਹੀਂ ਆਏ ਗਏ। ਜਿਹੜੇ ਮੰਡ ਵਿੱਚ ਦੇਖੇ ਮੈਂ, ਉਹ ਸਾਰੇ ਹੀ ਫੁੱਟੇ ਆਏ ਬੂਟੇ।
ਪਰ ਇਹਨਾਂ ਦਾ ਸਿਸਟਮ ਆ ਇਹ ਬਸ ਗਿਣਵੇਂ ਦਿਨਾਂ 'ਚ।
ਬਸ ਮੈਂ ਦੱਸਿਆ ਵੀ ਪੰਦਰਾਂ ਵੀਹ ਦਿਨ ਤੱਕ ਨਾ ਆ ਸਾਰੇ ਹਰਿਆਈ ਦਿਖਣ।
ਇਹਦਾ ਉਹ ਕੰਮ ਨਹੀਂ ਆ ਵੀ ਅੱਜ ਆਹ ਨਿੱਸਾ ਫੁੱਟਿਆ ਉਹ ਫੁੱਟਿਆ, ਇੱਕ ਦਿਨ 'ਚ ਵੱਜਣੀ ਰਹੀ ਉਹ ਸਿਸਟਮ ਆ।
ਹਾਂ, ਫੇਰ ਤਾਂ ਜਦੇ। ਹੂੰ, ਵਧੀਆ ਵਧੀਆ, ਦੇ ਦੇ ਛਿੱਟਾ ਦੇ ਦੇ।
ਪਹਿਲਾਂ ਮੈਂ ਨੈਟੇ ਦੇਖਿਆ ਵਾ ਮੀਂਹ ਮੂੰਹ।
ਮੀਂਹ ਦੱਸਿਆ ਵਿਆ ਅਗਲੇ ਸ਼ੁੱਕਰਵਾਰ ਨੂੰ, ਸੱਤ ਵਜੇ ਦੱਸਿਆ ਵਾ, ਜਦ ਤੱਕ ਇਹਨਾਂ ਨਿਕਲਿਆ ਹੋਣਾ।
ਹੂੰ, ਸੱਠ ਪਰਸੈਂਟ ਹੋ ਗਈ। ਹਾਂ, ਨਿਕਲਿਆ ਹੁਣ
ਵੈਸੇ ਠੰਡ ਅੱਜ ਠਾਰੀ ਹੋ ਗਈ,
ਸਾਰੀ ਹੋ ਗਈ। ਸਵੇਰੋਂ ਦੇਖੀ ਤੂੰ, ਪਹਿਲਾਂ ਕੁਝ ਵੀ ਨਹੀਂ ਤਾਂ ਬਾਅਦ ਚੋਂ ਦੇਖੀ ਜਿਉਂ ਜਿਉਂ ਦਿਨ ਚੜੀ ਗਿਆ ਉਹ।
ਜੋਗਲ ਠਾਰੀ ਹੋਈਗੀ। ਮੈਂ ਦੇਖਿਆ ਮੈਂ ਚਾਰ ਵਜੇ ਨਹਾ ਕੇ ਬਾਹਰ ਇੱਕਣੇ ਫਰੀ ਕੇ ਠੰਡ ਨਹੀਂ ਲੱਗੇਗੀ। ਜਾਂ ਮੈਂ ਡਿਊਟੀ ਲਾ ਕੇ ਅੱਠ ਤੇ ਛੇ ਮੈਨੂੰ ਉੱਥੇ ਪਾਲਾ ਲੱਗੇ ਬੈਠੇ ਨੂੰ ਵੀ ਇੰਨੀ ਠਾਰੀ ਦਿਨ ਚੜੇ। ਅੱਛਾ ਹੈ ਬੱਦਲਬਾਈ ਹੈ, ਪੰਜ ਛੇ ਦਿਨ ਹੈ ਬੱਦਲ, ਨੈਟ ਦੱਸਦਾ ਨਹੀਂ ਬੱਦਲਬਾਈ ਰਹਿਣੀ ਇੱਕਣੇ ਕਹਿੰਦੇ ਪੰਜ ਛੇ ਦਿਨ।
ਨੈਟ ਦੱਸਦਾ ਨਹੀਂ ਆਇਆ ਬਣੀ ਵੀ ਬੱਦਲ ਬਾਈ ਹੋਆ ਹੈ ਕਿ ਨਹੀਂ।
ਹੂੰ, ਸਵੇਰੋਂ ਕਿਣੀਆਂ ਲੱਗੇ ਤੇ ਕਰਨ ਦੇਖੀਆਂ, ਦੇਖ ਲੈ ਪਤਾ ਬਗੈਰ ਵੈਦਰ ਦੀ ਕੁਛ ਨਹੀਂ ਪਤਾ ਬਾਈ ਦਾ ਕਿਹੜੇ ਰੰਗਾਂ ਵਿੱਚ ਕਹਿੰਦਾ ਰਾਜੀ ਹੈ।
ਹਾਂ, ਬਿਨਾਂ ਦੀ ਵੈਦਰ ਤੇ ਇਹਦੇ ਰੰਗੇ ਨੂੰ ਹੋ ਜਾਣੇ ਕਿ ਨਹੀਂ ਯਾਰ।
ਹੂੰ, ਹੁਣ ਉਹ ਤਾਂ ਗੰਨਾ ਜਿਹੜਾ ਖੜਾਇਆ ਮੌਕਾ ਵਾਸਤੇ ਹੈ।
ਉਹ ਬਾਈ ਬੀਜਣਾ ਜਵੀ ਵਾਲੇ ਚ, ਬਾਕੀ ਕੱਦੀ ਬੱਤ ਕੱਢ ਲੂੰਗੇ।
ਅੱਛਾ ਠੀਕ ਹੈ। ਨਹੀਂ ਜਵੀ ਵਾਲੇ ਚ ਬੀਜ ਕੇ ਪੱਤ ਵੱਜੂਗੀ ਹਲੇ,
ਹਾਂ, ਦੋ ਵਿੱਘੇ ਯਾਰ ਜਵੀ ਵਾਲੇ
ਮੈਂ ਤਾਂ ਕਹਿੰਦਾ ਬੀਜ ਉਹ ਆਹੋ ਫਿਰ ਬੀਜੇ ਪੂਰਾ ਹੋ ਜਾਵੇ ਥੋੜਾ ਉਹਦੇ ਘਰੇ।
ਨਹੀਂ ਵੱਜਣਾ
ਜਵੀ ਵਾਲੇ ਚ ਨਹੀਂ ਬੂਟੇ ਲਾਏ।
ਨਹੀਂ, ਉਹ ਚ ਅਗਲੇ ਸਾਲ ਲਾਉਂਗਾ।
ਠੀਕ ਹੈ, ਵਧੀਆ ਵਧੀਆ ਐ ਚਾਹੀਦੇ ਟਾਈਮ ਗੱਲ
ਹਾਂ, ਇਹ ਤਾਂ ਤੇਰੀ ਕੀ ਕਿਰਪਾ ਹੋ ਗਈ, ਮਾਸੜ ਨਹੀਂ ਤਾਂ ਰਹਿ ਗਏ ਦੇ ਹਾਂ।
ਲੈ ਉਹ ਸਾਡੀ ਕਾਹਦੀ ਕਿਰਪਾ ਹੋਊਗੀ।
ਇਹ ਤਾਂ ਇੱਕੜੇ ਚੱਲਦਾ ਹੁੰਦਾ ਕੰਮ, ਮਿਲ ਜੁਲ ਕੇ ਚੱਲਦਾ ਹੁੰਦਾ, ਸਮਝਿਆ?
ਮੈਂ ਬਾਈ ਬੁੱਕ ਨਹੀਂ ਕਰਾਏ। ਹੂੰ। ਮੈਂ ਕਿਹਾ ਪਹਿਲਾਂ ਬੁੱਕ ਨਹੀਂ ਤੇ ਕਰਾਏ ਮੌਕੇ 'ਤੇ ਤੈਨੂੰ ਪਤਾ ਸਾਲਾ।
ਹੂੰ, ਚੱਲ ਕੋਈ ਨਹੀਂ, ਦੇ ਛਿੱਟਾ। ਮੈਨੂੰ ਆਇਆ ਤਾਂ ਬਾਈ ਦਾ ਅੱਜ ਫੋਨ ਆਇਆ ਸਰਹੰਦ ਕੋਲ ਤੇ ਬਾਈ ਹੈ ਬਾਹਰ ਆ, ਕਹਿੰਦਾ ਵੀ ਥੋੜੇ ਜਿਹੀ ਮਾਸਰ ਜ਼ਮੀਨ ਪਈ, ਬੂਟੇ ਕਣਕ ਲਾ ਦੇ, ਸਾਰੇ ਸਾਲ ਲੱਗੀ ਜਾਣੇ।
ਹਾਂ,
ਮਹਾ ਇਹ ਤਾਂ ਬਾਈ ਹੁਣ ਨਿਬੜ ਕੇ ਕੰਮ।
ਕਿ ਸਾਰਾ ਸਾਲ ਪੜ੍ਹਾਈ ਚੱਲਦੀ ਆ, ਲੱਗਦੇ ਰਹਿਣਾ ਐਵੇਂ।
ਹਾਂ ਵੀ ਹੁਣ ਤਾਂ ਮਹਾ ਲੱਗਦਾ ਹਲੇ ਪੰਦਰਾਂ ਦਿਨ ਨੂੰ ਜਾਣੇ, ਛਟੀ ਵੀ ਚੱਲ ਹੀਲਾ ਕਰ ਦੂ, ਪਰ ਤੁਹਾਤੇ ਸਾਂਭਣੀ ਹੋਣੀ, ਹੁਣ ਦੱਬਣੀ ਪੈਣੀ ਪਾਣੀ 'ਚ ਉਹ ਵੀ ਤੁਸੀਂ ਆ ਬਾਹਰ, ਇੱਥੇ ਕਿਸੇ ਨੇ ਸਾਂਭਣੀ ਨਹੀਂ।
ਹਾਂ ਹਾਂ, ਹੁਣ ਉਹ ਕੰਮ ਗਿਆ। ਹੁਣ ਤੋਂ ਉਹ ਵੀ ਹੁਣ ਧੁੱਪ ਚੰਗੀ ਲੱਗੀ ਕਰਨ, ਹੁਣ ਇਹਨੂੰ ਪਾਣੀ ਚਾਹੀਦਾ।
ਮਹਾ ਹੁਣ ਧੁੱਪਾਂ ਚੰਗੀ ਕਰਨ ਲੱਗ ਗਈ ਵੀ ਚੱਲ ਗਾਹਾਂ ਨੂੰ ਦੇਖਾਂਗੇ, ਮਹਾ ਆਪਾਂ ਫਿਰ ਗਾਹਾਂ ਨੂੰ ਕਰਾ ਦਾਂਗੇ। ਇੱਕ ਨਾ ਦੇ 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 ਛਿੱਟਾ ਚੱਲ,
ਦੇ ਦੀ ਚਿੱਟਾ, ਉਹ ਵੀ ਕਾਲਾ ਹੋਇਆ ਪਿਆ ਜੱਗਾ।
ਇਹਨਾਂ ਨੇ ਠੀਕ ਹੈ।
ਕਹਿੰਦਾ ਮੈਂ ਦੇ ਕੇ ਚਿੱਟਾ ਜਾਣਾ ਨਾ ਬਾਕੀ।
ਵਾਹ ਚੰਬੜੇ ਪਏ ਬਈ। ਮਿਸਤਰੀ ਕਿਆ ਹਾਲ ਹੈ?
ਠੀਕ ਹੈ ਜੀ, ਠੀਕ ਹੈ ਜੀ।
ਆ ਗੱਤੇ ਜਗ੍ਹਾ ਤੇ ਵਿਛਾਉਂਦੇ ਹੁਣ ਤੁਰਨੇ ਨਾ ਪਰ
ਟਾਈਲਾਂ ਨਾ ਖਰਾਬ ਹੋ ਜਾਵੇ ਕਹਿੰਦੇ।
ਲੈ ਫਿਰ ਹੁਣ ਇੱਕਣੇ ਵਿਛੇ ਰਹੋਗੇ ਯਾਰ ਪਰ।
ਨਾ ਨਾ, ਉਹ ਰੰਗ ਕਰਕੇ ਪੁੱਟੀ ਮਾਰਦੇ ਨਾ।
ਅੱਛਾ ਰੰਗ ਕਰਕੇ ਕਰਦੇ ਆ, ਠੀਕ ਆ। ਲੋ ਬਾਈ ਲੱਗੀ ਪੁੱਟੀ ਵੱਜਣ ਅੰਦਰ, ਬਹੁਤ ਉਹਦੇ ਘਰ ਲੱਗਿਆ ਵਾ ਕੰਮ ਚੱਲਣ। ਆਊਗਾ ਮੁੰਡਾ ਛੇਤੀ ਕਰਕੇ ਤਿਆਰ ਨਾ। ਇਹ ਦੋ ਕਮਰੇ ਦੋ ਕਮਰੇ ਕਹਿੰਦਾ ਤਿਆਰ ਕਰ ਲੈਣੇ, ਇੱਕ ਬਾਥਰੂਮ ਚੱਲਦਾ ਕਰ ਲੈਣਾ ਵੀ ਇੱਧਰ ਆਉਣਾ। ਅੱਕ ਗਿਆ ਹੁਣ ਡੰਗਰਾਂ ਕੋਲ ਰਹਿ ਰਹਿ ਕੇ। ਹੈ ਬਈ ਮਹਾ ਬੰਦਾ ਸਾਡਾ ਅੱਕ ਗਿਆ ਡੰਗਰਾਂ ਕੋਲ ਰਹਿ ਰਹਿ ਕੇ, ਹੁਣ ਛੇਤੀ ਆਊਗਾ ਕਹਿੰਦਾ ਦੋ ਕਮਰੇ ਤਿਆਰ ਕਰਕੇ ਇੱਧਰ ਨੂੰ। ਇੱਕ ਡਿਜ਼ਾਈਨ ਹੋਰ ਪਾਉਂਦੇ ਆ ਵਿੱਚ, ਇੱਕ ਆ ਦੇੜੀ 'ਚ ਡਿਜ਼ਾਈਨ ਹੋਰ ਪਾਉਂਦੇ ਆ।
ਡਿਜ਼ਾਈਨ ਤਾਂ ਬਹੁਤ ਆ ਜੀ, ਜਿਹੋ ਜਿਹੇ ਮਰਜ਼ੀ ਬਣਾ ਲਓ।
ਹਾਂ ਜਾਣੀ ਉਹਨੂੰ ਟਾਈਮ ਲੱਗਣਾ ਹੈ।
ਟਾਈਮ ਬਹੁਤ ਲੱਗਣਾ, ਬਰੀਕੀ ਕੰਮ ਤਾਂ।
ਉਹ ਮੈਂ ਦੇਖਿਆ ਨਾ ਜਿੱਕਣਾ ਆ ਐਕਣਾ ਆ ਸਾਈਡਾਂ ਪਾ ਦੇਣੀਆਂ, ਇੱਕਾਂ ਵਿੱਚ ਤਿਰਛੀਆਂ ਪਾਉਂਦੇ ਆ।
ਹੂੰ ਹੂੰ।
ਉਹਨਾਂ ਤਾਂ ਮਿੰਟੇ ਪੰਜ ਲਾਏ ਆ ਜੇ ਪਾਉਣ,
ਹੈ।
ਮਿੰਟੇ ਪੰਜ ਚ ਪਾਤਾ ਡਿਜ਼ਾਈਨ ਉਹਨੇ।
ਮੈਂ ਤਾਂ ਪੂਰੀ ਉਹ ਕਾਲੀ ਕਹਿੰਦਾ ਬਾਈ, ਕਾਲੀ ਪਵਾ ਲਓ।
ਅੱਛਾ ਹੁਣ ਤਾਂ ਤਿੰਨ ਪਾ ਦੇਣੇ ਇਹਦੇ 'ਚ, ਗੱਭੇ ਚਿੱਟਾ ਪਾ ਦੇਣਾ, ਠੀਕ ਹੈ।
ਹੂੰ, ਗੱਬੇ ਚਿੱਟਾ ਪਾ ਦੇਣਾ ਬਾਈ।
ਇਹ ਕੱਪ ਬੋਰਡ ਦੇ ਸਾਰਿਆਂ 'ਚ ਰੱਖ ਤੇ। ਲੋ ਬਾਈ ਇਕੱਲਾ ਹੀ ਆ ਬਾਈ, ਆਪੇ ਸੀਮੈਂਟ ਲਿਆਉਂਦਾ ਘੋਲ ਕੇ। ਚੱਲ ਕੰਮ ਵੀ ਹੁਣ ਬਰੀਕੀ ਵਾਲਾ ਰਹਿ ਗਿਆ ਥੋੜ੍ਹਾ ਬਹੁਤਾ, ਲੰਬਾ ਚੌੜਾ ਕੰਮ ਨਹੀਂ ਹੈਗਾ। ਤੂੰ ਆਹੀ ਦੇਲੀਆਂ ਦੂਲੀਆਂ ਵਾਲਾ ਕੰਮ ਰਹਿੰਦਾ। ਇੱਧਰ ਮੈਨੂੰ ਲੱਗਦੀ ਕੱਢਦੀਆਂ ਨੇ, ਨਹੀਂ ਇਹ ਵੀ ਰਹਿੰਦੀਆਂ, ਆ ਵੀ ਰਹਿੰਦੀ ਹੈ ਦੇਲੀ ਹਲੇ, ਆ ਵੀ ਰਹਿੰਦੀ ਹਲੇ।
ਵਾਹ ਬਈ ਵਾਹ, ਤਾਂ ਸੀਸੇ ਵਾਂਗਰ ਚਮਕਦੀ ਟਾਇਲ। ਹੁਣ ਉਹ ਬਾਈ ਪੁੱਟੀ ਵਾਲੇ ਲੱਗੇ ਵੇ ਪੁੱਟੀ ਕਰਨ, ਅੱਜ ਛੁੱਟੀ ਪਰ ਲੱਗਦੇ ਆ। ਬਾਕੀ ਮਿਸਤਰੀ ਉੱਪਰ ਲੱਗੇ ਵੇ ਜੰਗਲਾ ਕਰਨ। ਕੰਮ ਹੁਣ ਥੋੜ੍ਹਾ ਜਿਹਾ ਧੀਮੀ ਚਾਲ ਪਰ ਹੋਇਆ ਵਾ, ਉਨੀ ਸਪੀਡ ਵਾਲਾ ਨਹੀਂ ਕੰਮ ਹੈਗਾ, ਕਿਉਂ ਕੰਮ ਸਾਰੇ ਹੁਣ ਬਰੀਕੀ ਵਾਲਾ। ਜਿਹੜੇ ਉੱਪਰ ਮਿਸਤਰੀ ਲੱਗੇ ਉਹ ਵੀ ਲਪਾਈ ਲੱਗੇ ਹੋਏ ਕਰਨ, ਕੂਰਾਂ ਕੂਰਾਂ ਲਿਪਦੇ ਫਿਰਦੇ ਆ। ਸਿੱਖ ਗਿਆ, ਸਿੱਖ ਗਿਆ ਕੰਮ।
ਮੈਂ ਕੋਰਾਂ ਭੰਨੀਆਂ ਨੇ, ਮੈਂ ਲਾਈ ਜਾਂਦਾ।
ਨਾ ਨਾ ਠੀਕ ਹੈ, ਠੀਕ ਹੈ। ਕੋਰਾ ਲਾਉਂਦਾ ਕਿ ਭੰਨਦਾ ਤੂੰ?
ਲਾਉਂਦਾ ਲਾਉਂਦਾ।
ਇਹ ਤਾਂ ਮੈਂ ਸੁਣਿਆ ਨਹੀਂ ਹੈਗਾ ਵੀ ਮਾਲਕ ਕੋਰਾਂ ਕਦੇ ਲਾਉਂਦਾ ਹੁੰਦਾ, ਕੋਰ ਤਾਂ ਭੰਨਦਾ ਹੀ ਹੁੰਦਾ
ਆਂਦਾ ਇਹ।
ਹੈ, ਮੈਨੂੰ ਪਤਾ।
ਆਵੇ ਭੰਨ ਲੈਂਦੇ, ਫਿਰ ਆਵੇ ਲਾਉਣ ਲੱਗ ਜਾਂਦੇ ਇਹ।
ਆਹੋ, ਉਹ ਮਿਸਤਰੀ ਇੱਧਰ ਬਾਥਰੂਮ ਕਰ ਲਿਪਣਾ ਹਲੇ
ਆਪ ਨੂੰ ਉਹ ਪਤਾ ਨਹੀਂ।
ਹੈਂ। ਫਿਰ ਮੈਂ ਕਰ ਦੇਵਾਂ ਟੀਨਾ ਟੂਨਾ ਸਾਫ਼, ਮੀਂਹ ਦਾ ਕੁਛ ਨਹੀਂ ਪਤਾ, ਕਦੇ ਪਾਣੀ ਵਿੱਚ ਨਾ ਪਈ ਜਾਵੇ।
ਇੱਧਰ ਹੋ ਗਿਆ ਤੁਹਾਡੇ ਵੱਲ ਦਾ ਉਹ ਕਰਨਾ ਕੰਧ ਲੈ ਕੱਲ ਨੂੰ ਲੈ ਪਰੂਗਾ।
ਅੱਛਾ
ਅੱਜ ਉੱਪਰ ਕਰਕੇ ਉਤਰਨਾ ਇਹਨਾਂ ਨੇ ਸਾਰੇ ਹੀ ਫਿਰ।
ਅੱਜ ਫਾਈਨਲ ਆ ਉੱਪਰਲਾ ਸਾਰਾ।
ਠੀਕ ਹੈ।
ਪੰਜ ਵਜੇ ਤੱਕ ਹੇਠਾਂ ਜਾ।
ਹੂੰ।
ਲੋ ਬਾਈ, ਬਰਸੀਨ ਵੱਢਣ ਪਹੁੰਚ ਗਏ। ਮੱਕੀ ਮਾਰ ਕੇ ਆਉਂਦੇ, ਉਹ ਕਣਕ ਨਹੀਂ ਗੇੜਾ ਉਧਰ ਵਾਲੀ ਨਹੀਂ। ਕੱਲ ਆਪਾਂ ਗਏ ਨਹੀਂ ਹੈਗੇ ਇੱਥੇ ਦੇ ਦੇਖੀ ਦੀ, ਕਿਉਂ ਓਸ ਜੀ ਪਈ ਵੀ ਦੀ, ਮੀਂਹ ਪਿਆ ਵਾ ਤਾਜ਼ਾ ਆ। ਪਰ ਅੱਜ ਵੀ ਹੁਣ ਬਰਸੀਨ ਲੱਗਿਆ ਦਾ ਵੱਢਣ, ਗਿੱਲਾ ਹਲੇ, ਮੀਂਹ ਗਲੇ ਭਰਿਆ ਪਿਆ, ਹੁਣ ਵੀ ਹਲੇ ਓਸ ਹੋਊਗੀ ਇੱਥੇ। ਮੀਂਹ ਸਾਡੇ ਸਵੇਰੋਂ ਵੀ ਲੱਗ ਗਿਆ ਤਾ ਜੀ ਪੈਣ ਅੱਜ, ਭੂਰ ਜੀ ਪੈ ਕੇ ਜਾਣੀ ਹਟ ਗਿਆ, ਬੱਦਲਬਾਈ ਹੋ ਗਈ ਤੇ ਹੁਣ ਮੌਸਮ ਦੇਖੋ ਸਾਫ਼ ਹੋ ਗਿਆ। ਸਵੇਰੋਂ ਬੱਦਲ ਹੈਗਾ ਤਾਂ ਹੁਣ ਦੱਸਿਆ ਹੋਇਆ ਹੈਗਾ ਚਾਰ ਪੰਜ ਦਿਨ ਬੱਦਲਬਾਈ, ਸ਼ੁੱਕਰਵਾਰ ਨੂੰ ਮੀਂਹ ਫੇਰ ਦੱਸਦੇ ਆ ਪੈਂਹਠ ਸੱਤਰ ਪਰਸੈਂਟ ਦੇ ਗੇਟ 'ਤੇ। ਹੁਣ ਆਪਾਂ ਨੇ ਪਾਣੀ ਲਾਉਣਾ ਹੀ ਨਹੀਂ ਹੈਗਾ ਜਿਹੜਾ ਖੇਤ ਰਹਿੰਦਾ, ਵੀ ਜਿਹੜਾ ਮੀਂਹ ਪਿਆ ਪਾਣੀ ਵਾਲਾ ਕੰਮ ਤਾਂ ਨਹੀਂ ਹੋਇਆ ਹੈਗਾ। ਇੱਧਰ ਨੂੰ ਵੱਧ ਪੈ ਲਿਆ ਫਗਵਾੜੇ ਕਿੰਨੀ ਨੂੰ, ਬੰਗਿਆਂ ਕਿੰਨੀ ਨੂੰ ਮੀਂਹ ਸੋਹਣਾ ਪੈ ਲਿਆ, ਕਹਿੰਦੇ ਕਣਕਾਂ 'ਚ ਪਾਣੀ ਖੜਾਤੇ। ਬਾਈ ਦਾ ਮੈਨੂੰ ਬੰਗਿਆਂ ਦੇ ਫੋਨ ਆਇਆ ਤਾਂ ਅੱਜ। ਆਹ ਦੇਖੋ ਇੱਕ ਨਾ ਰਜਾਵਾ ਜਿਹਾ ਖਾਸਾ ਪਾਇਆ ਵਾ ਕਣਕ ਦਾ, ਮੈਂ ਕਹਿੰਦਾ ਪਾਣੀ ਲੱਗ ਗਿਆ ਦਾ, ਇੱਥੇ ਪਾਣੀ ਖੜਾ ਵੀ ਰਿਹਾ ਥੋੜਾ ਜਿਹਾ ਇਹਦੇ ਜ਼ਿਆਦਾ ਵੀ ਇੰਨਾ ਕੁ ਸਾਡੇ ਕਿਤੇ ਕਿਤੇ ਤੱਗੀ ਜੀ ਹੋਈ ਹੈ, ਨਹੀਂ ਠੀਕ ਹੈ ਜੀ ਖੜੀ ਸਾਰੀ ਕਣਕ। ਕਣਕਾਂ ਤਕਰੀਬਨ ਸਾਰੀਆਂ ਨਿਸਰ ਗਈਆਂ। ਇਹ ਅੱਠ ਸੌ ਛੱਬੀ ਹੈ ਜੀ, ਬੱਲ ਇਹਦੀ ਵੀ ਸੋਹਣੀ ਹੈ, ਯਾਨੀ ਤਿੰਨ ਸੌ ਸਤਾਈ ਹੈ ਜਿਹੜੀ ਉਹਦੀ ਬੱਲ ਲੰਬੀ ਲੱਗਦੀ ਹੈ ਇਹਦੇ ਨਾਲ ਤੇ। ਬਾਕੀ ਝਾੜ ਦਾ ਦੇਖੋ ਕਿਵੇਂ ਨਿਕਲਦਾ। ਆਹ ਬੀਜ ਕੋਈ ਹੋਰ ਹੈ, ਇਹਦਾ ਹਲੇ ਬੀਜ ਦਾ ਪਤਾ ਨਹੀਂ ਲੱਗਿਆ ਹੈਗਾ।
ਹਾਂ ਵੀ ਬੱਲ ਦੇਖਣ ਨੂੰ ਸਿੱਧੀ ਲੱਗਦੀ ਵੈਸੇ, ਲੰਬਾਈ ਬਥੇਰੀ ਹੈ। ਇਹਦੇ ਪੱਤੇ ਲੱਗਣਾ ਪੀਲੀ ਕੁੰਗੀ ਜਿਹੀ ਗੱਲ ਹੋ ਜਾਂਦੇ ਆ, ਪੀਲੇ ਪੀਲੇ ਜਿਹੇ ਐਂ ਲੱਗਦੇ ਆ। ਇਹ ਦੇਖੋ ਵਿੱਚ ਤੇ ਪਹਿਲਾਂ ਤੇ ਵੀ ਇੱਕਣਾ ਨਿਸਰਨੇ ਤੇ ਪਹਿਲਾਂ ਜਦ ਪੱਤਾ ਉੱਪਰ ਨੂੰ ਖੜਾ ਤਾ ਇਹ, ਹੁਣ ਵਿੱਚ ਪੀਲੇ ਪੀਲੇ ਚਮਕਦੇ ਸਾਰੇ ਪੱਤੇ। ਆਹ ਇੱਧਰ ਕਣਕ, ਇਹਦਾ ਕੋਈ ਵੀ ਨਹੀਂ ਹੈਗਾ, ਸਾਰੇ ਹਰੇ ਪਏ ਆ। ਨਵੇਂ ਨਵੇਂ ਬੀਜ ਆ, ਬਸ ਪਤਾ ਕੁਛ ਨਹੀਂ ਇਹਨਾਂ ਦਾ ਵੀ ਕਿਆ ਕੋ ਨਿਕਲਣਾ, ਕਿਆ ਕੁਛ ਹੈਗੇ ਵਿੱਚ। ਬੱਲ ਕੁਛ ਉੱਚੀ ਹੋ ਕੇ ਨਿਕਲੀ ਵੀ, ਅੱਧੀ ਬੱਲ ਉੱਪਰ ਆਈ ਵੀ ਹੈ, ਅੱਧੀ ਕੁ ਥੱਲੇ ਹੀ ਆ ਕਰਦੀ। ਇਹ ਡਰਿਲ ਦੀ ਬਿਜਾਈ ਹੈ ਜੀ ਆਪਣੀ। ਲਓ ਜੀ, ਵਿੱਚ ਵਿੱਚ ਉਹ ਨਾ ਉਹ ਦੇਖੋ ਵਿੱਚ ਫਾਂਟ ਕਰੀ ਵੀ ਆ, ਜਦ ਕਿ ਇਹ ਖੇਤ ਨੂੰ ਆਪਾਂ ਨੇ ਪਾਣੀ ਪੀਣ ਲਾਇਆ ਹੈਗਾ, ਇਹ ਪਾਣੀ ਤੇ ਬਗੈਰੇ ਗਰੀਬੀ ਫਿਰਦੀ ਇੰਨੀ ਕੁ। ਆਹ ਤੱਗੀਆਂ ਜੀਆਂ, ਆਹ ਦੇਖੋ, ਆਹ ਟੇਢੀ ਹੋਈ ਵੀ ਨਾ, ਇਹਨੂੰ ਪਾਣੀ ਲਾਇਆ ਨਹੀਂ ਹੈਗਾ, ਮੀਂਹ ਪਿਆ ਨਹੀਂ ਹੈਗਾ, ਪਤਾ ਨਹੀਂ ਕਿਹੜੇ ਹਿਸਾਬ ਨਾਲ ਗੇਰਤੀ। ਵਜਨ ਹੈ ਕਣਕ ਦੇ ਉੱਪਰ, ਉਹਦੇ ਹਿਸਾਬ ਨਾਲ ਗਿਰੀ ਜਾਂਦੀ। ਜੇ ਕਿਤੇ ਪਾਣੀ ਮੀਂਹ ਪੈ ਗਿਆ ਆ ਜਾਂਦੀ ਹਵਾ ਤਾਂ ਬਹੁਤ ਉਲਝਾ ਦੇਣੀ ਦੀ। ਇੱਕ ਨਾ ਤੱਗੀਆਂ ਜਿਹੀਆਂ ਹੋਈਆਂ ਵੀ ਆਪਣੇ ਨਾਲ ਜੀ ਵੀ। ਆਹ ਨਹੀਂ ਜਾਂਦੀ ਸੁੰਬੀ ਜੀ ਜਿੱਥੇ ਹੈਗੀ ਐ। ਬਥੇਰੀਆਂ ਮੈਂ ਇਹਦੀਆਂ ਜੜ੍ਹਾਂ ਵੀ ਕੱਢ ਕੇ ਦੇਖ ਲਈਆਂ, ਫੇਰ ਪਤਾ ਨਹੀਂ ਕਿਹੜੇ ਹਿਸਾਬ ਨਾਲ ਜੰਮੇ ਆਉਂਦੀ। ਨਾਲੇ ਹੱਥ ਪਾ ਕੇ ਮੈਂ ਜੜ ਤੇ ਖਿੱਚੀ ਜਿੱਕਣਾ ਆ ਖੜੀ ਹੈ। ਆਹ ਦੇਖੋ, ਇਹ ਜੜ੍ਹਾਂ ਜੁੜਾਂ ਦੇ ਵੀ ਕੱਢ ਦਿੰਦਾ, ਫੇਰ ਜੰਮੇ ਆਉਂਦੀ ਹੈ। ਬੱਲ ਪਰ ਦਾ ਹੈਗਾ ਜੀ ਭਾਗ ਤਿੰਨ ਸੌ ਸਤਾਈ ਤੇ ਸੋਹਣਾ। ਬਾਕੀ ਹੁਣ ਝਾੜ ਦੱਸਾਂਗੇ ਕਿਵੇਂ ਹੈ, ਲੱਗ ਜਾਣਾ ਵੀਹ ਅਪ੍ਰੈਲ ਤੱਕ ਸਾਰਾ ਕੁਝ ਪਤਾ। ਆਹ ਦੇਖੋ ਕਿੰਨੇ ਜੰਮੇ ਆਹ ਨੇਤਰਾਂ ਦੀ ਭਾਈ, ਲੇਟ ਵੈਰਾਈਟੀ ਸਾਰਿਆਂ ਦੇ। ਚਲੋ ਆਪਾਂ ਨੂੰ ਇੰਨਾ ਕੁ ਤਿੰਨ ਚਾਰ ਮਿੰਟ ਦਿਖਾਉਣੀ ਪੈਂਦੇ ਜੀ। ਇਹ ਵੀ ਵੀਡੀਓ ਦੇਖਦੇ ਆ ਵੀਰ ਬਾਹਰ ਤੇ, ਕਹਿੰਦੇ ਅਸੀਂ ਜਾਂ ਤੁਸੀਂ ਬੱਟਾਂ 'ਤੇ ਘੁੰਮਦੇ ਆ, ਅਸੀਂ ਇੱਕ ਕਿਸਮ ਦਾ ਕਹਿੰਦੇ ਪੰਜਾਬ ਘੁੰਮ ਲੈਂਦੇ ਆ, ਵੀ ਬਹੁਤ ਰੂਹ ਕਰਦੀ ਸਾਨੂੰ। ਦੋ ਤਿੰਨ ਮਿੰਟ ਕਹਿੰਦੇ ਖੇਤ ਦੀ ਵੀਡੀਓ ਵੀ ਵਿੱਚ ਪਾਇਆ ਕਰੋ ਵੀਡੀਓ ਦੇ ਵੀ, ਉਹ ਵੀ ਅਸੀਂ ਬਹੁਤ ਜ਼ਰੂਰੀ ਮੰਨਦੇ। ਕਹਿੰਦੇ ਇੱਕ ਕਿਸਮ ਦੇ ਅਸੀਂ ਸਮਝ ਲਓ ਵੀ ਖੇਤਾਂ 'ਚ ਘੁੰਮ ਲੈਂਦੇ ਆ, ਵੀ ਸਾਡੀ ਸੈਰ ਹੋ ਜਾਂਦੀ ਹੈ। ਵੀ ਬਹੁਤ ਪਿਆਰ ਆ ਬਾਈ ਵੀਰਾਂ ਦਾ। ਅੱਜ ਵੀ ਮੈਂ ਕਹਿੰਦਾ ਮੈਨੂੰ ਸਵੇਰ ਦੇ ਵੀਹ ਫੋਨ ਤਾਂ ਬਾਹਰ ਤੇ ਆਲੇ ਹੋਣੇ ਵੀ ਜਿਹੜੇ ਵੀਰਾਂ ਨੇ ਵਧਾਈਆਂ ਭਾਈ, ਸਾਰਿਆਂ ਨੂੰ ਵਧਾਈਆਂ ਵਿਆਹ ਦੀਆਂ। ਬਾਕੀ ਹੁਣ ਸੋਮਵਾਰ ਨੂੰ ਜਾਣਾ ਫੇਰ ਮੁਕਤਸਰ ਨੂੰ, ਵੀ ਦੇਖਦੇ ਆ ਲਾਸਟ ਹੁਣ ਵਿਆਹ ਦਾ ਦਿਨ ਆਪਣਾ ਵੀ ਜਿਹੜਾ ਮਿਲਣੀਆਂ ਦਾ ਹੁੰਦਾ, ਮਿਲਣੀਆਂ ਕਰਕੇ ਆਉਣੀ ਆ। ਗੱਡੀ ਆਪਾਂ ਨੇ ਕਰ ਲਈ, ਦਸ ਬਾਰਾਂ ਜਣੇ ਅਸੀਂ ਹੈਗੇ, ਇੱਕੇ ਗੱਡੀ ਕਰਕੇ ਲੈ ਜਾਣੀ ਹੈ। ਵੀ ਦਿਨ ਲੱਗ ਜਾਣਾ ਸਾਰਾ ਹੀ, ਕਿਉਂ ਹੈਗਾ ਦੂਰ ਆ ਕੰਮ। ਸਵੇਰੇ ਸੱਤ ਕੁ ਵਜੇ ਤੁਰਾਂਗੇ, ਰਾਤ ਨੂੰ ਅੱਠ ਨੌ ਵੱਜ ਜਾਣੇ ਉਹੀ। ਬਾਕੀ ਮਿਲਦੇ ਆ ਭਾਈ ਫਿਰ ਕਿਸੇ ਅਗਲੇ ਬਲੌਗ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।